ਸਗਲਾ ਆਪ ਮਿਟਾਈਐ। ਹਉ ਧੰਨ ਭਾਗ ਸਦਾ ਜਿਨ ਪ੍ਰਭ ਲਾਧਾ ਰਾਮ ਤਿਸ ਪੈ ਆਪ ਵਿਚਾਇਆ। ਨਾਨਕ ਦੀਨ ਸ਼ਰਨ ਸੁਖ ਸਾਗਰ ਰਾਖ ਲਾਜ ਅਪਨਾਇਆ। ਸੂਹੀ ਮਹਿਲਾ ਪੰਜਵਾ। ਹਰਿ ਚਰਨ ਕਮਲ ਕੀ ਟੇਕ ਸਤਿਗੁਰ ਦਿੱਤੀ ਤਿਸ ਕੈ ਬਲਰਾਮ ਜੀਓ। ਹਰਿ ਅੰਮ੍ਰਿਤ ਭਰੇ ਭੰਡਾਰ ਸਭ ਕਿਸ ਹੈ ਕਰ ਤਿਸ ਕੈ ਬਲਰਾਮ ਜੀਓ। ਬਾਵਲ ਮੇਰਾ ਵੱਡ ਸਮਰੱਥਾ ਕਰਨ ਕਾਰਨ ਪ੍ਰਭ ਹਾਰਾ। ਜਿਸ ਸਿਮਰਤ ਦੁਖ ਕੋਇ ਨਾ ਲਾਗੈ ਭਉਜਲ ਪਾਰ ਉਤਾਰਾ। ਆਦਿ ਜੁਗਾਦਿ ਭਗਤਨ ਕਾ ਰਾਖਾ ਉਸਤਤ ਕਰ ਕਰ ਜੀਵਾ। ਨਾਨਕ ਨਾਮ ਹਰਿ ਰਸ ਮੀਠਾ ਅਨਦਿਨ ਹਰਿ ਤਾ ਮਨ ਤਨ ਪੀਵਾ। ਹਰਿ ਆਪ ਲਏ ਮਿਲਾਏ ਕਿਉ ਵਿਛੋੜਾ ਥੀਵਈ ਬਲਰਾਮ ਜੀਓ। ਜਿਸਨੋ ਤੇਰੀ ਟੇਕ ਸੋ ਸਦਾ ਸਦ ਜੀਵਈ ਬਲਰਾਮ ਜੀਓ। ਤੇਰੀ ਟੇਕ ਤੁਝੈ ਤੈ ਪਾਈ ਸਾਚੇ ਸਿਰਜਨਹਾਰਾ। ਜਿਸ ਤੇ ਖਾਲੀ ਕੋਈ ਨਾਹੀ ਐਸਾ ਪ੍ਰਭੂ ਹਮਾਰਾ। ਸੰਤ ਜਨਾ ਮਿਲ ਮੰਗਲ ਗਾਇਆ ਦਿਨ ਰੈਣ ਆਸ ਤੁਮਾਰੀ। ਸਫਲ ਦਰਸ਼ ਭੇਟਿਆ ਗੁਰ ਪੂਰਾ ਨਾਨਕ ਸਦ ਬਲਿਹਾਰੀ। ਸੰਭਲਿਆ ਸਚ ਥਾਨ ਮਾਨ ਮਹਤ ਸਚ ਪਾਇਆ ਬਲਰਾਮ ਜੀਓ। ਸਤਿਗੁਰ ਮਿਲਿਆ ਦਿਆਲ ਗੁਣ ਅਬਿਨਾਸੀ ਗਾਇਆ ਬਲਰਾਮ ਜੀਓ। ਗੁਣ ਗੋਬਿੰਦ ਗਾਓ ਨਿਤ ਨਿਤ ਪ੍ਰਾਨ ਪ੍ਰੀਤਮ ਸੁਆਮੀਆ। ਸੁਭ ਦਿਵਸ ਆਏ ਗਹਿ ਕੰਠ ਲਾਈ ਮਿਲੇ ਅੰਤਰ ਜਾਮੀਆ। ਸਤ ਸੰਤੋਖ ਬਜਹਿ ਬਾਜੇ ਅਨਹਦਾ ਚੁਨਕਾਰੇ। ਸੁਣ ਪੈ ਬਿਨਾਸੇ ਸਗਲ ਨਾਨਕ ਪ੍ਰਭ ਪੁਰਖ ਕਰਣੈ ਹਾਰੇ। ਉਪਜਿਆ ਤਤ ਗਿਆਨ ਸੋ ਹਰੈ ਪਈਐ ਇਕ ਹਰਿ ਬਲਰਾਮ ਜੀਓ। ਬ੍ਰਹਮਾ ਬ੍ਰਹਮ ਮਿਲਿਆ ਕੋਇ ਨ ਸਕੈ ਭਿੰਨ ਕਰ ਬਲਰਾਮ ਜੀਓ। ਬਿਸਨ ਪੇਖੈ ਬਿਸਨ ਸੁਣੀਐ ਵਿਸਮਾਦ ਨਦਰੀ ਆਇਆ। ਜਲ ਥਲ ਮਹੀਅਲ ਪੂਰਨ ਸੁਆਮੀ ਘਟ ਘਟ ਰਹਿਆ ਸਮਾਇਆ।